ਉਹ ਵਧਾ ਦਿੱਤੀ ਗਈ ਆ। ਹਰਿਆਣਾ ਪੁਲਿਸ ਦੇ ਜਵਾਨ ਨੇ। ਹਰਿਆਣੇ ਵਾਲੇ ਪਾਸੇ ਤੋਂ ਧਾਰਾ 165 ਲਗਾਈ ਗਈ ਹੈ, ਕਿਸੇ ਵੀ ਵਿਅਕਤੀ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਪੱਥਰ ਦਾ ਬੈਰੀਕੇਡ ਆ, ਇਹ ਸਾਹਮਣੇ ਲੋਹੇ ਦਾ ਬੈਰੀਕੇਡ ਰਾਤ ਤੋਂ ਰਾਤ ਲਗਾਇਆ ਗਿਆ, ਇਸ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ, ਸਾਹਮਣੇ ਪਰਦਾ ਲਗਾਇਆ ਗਿਆ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਈ, ਫਿਰ ਪੱਥਰ ਦੇ ਬੈਰੀਕੇਡ ਨੇ। ਤਾਂ ਅੱਜ ਦਿੱਲੀ ਨੂੰ ਮਰਜੀਵੜਿਆਂ ਦਾ ਪਹਿਲਾ ਜਥਾ ਦਿੱਲੀ ਨੂੰ ਕੂਚ ਕਰੇਗਾ ਤਕਰੀਬਨ 1 ਵਜੇ ਦੇ ਕਰੀਬ। ਤਾਂ ਉਹ ਮਰਜੀਵੜੇ ਪਹਿਲਾਂ ਹੀ ਤਿਆਰ ਬਰ ਤਿਆਰ ਕੀਤੇ ਨੇ, ਉਹਨਾਂ ਤੋਂ ਫਾਰਮ ਭਰਾਇਆ ਗਿਆ ਕਿ ਜੇਕਰ ਉਹਨਾਂ ਦੀ ਜਾਨ ਨੂੰ ਨੁਕਸਾਨ ਹੁੰਦਾ ਉਹ ਖੁਦ ਜ਼ਿੰਮੇਵਾਰ ਹੋਣਗੇ, ਜੇਕਰ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ ਤਾਂ ਜੇਲ੍ਹ ਦੇ ਵਿੱਚ ਬੰਦ ਰਹਿਣ ਨੂੰ ਵੀ ਤਿਆਰ ਨੇ। ਅਜਿਹੀ ਸਥਿਤੀ ਦੇ ਵਿੱਚ ਤਾਂ ਦੂਜੇ ਪਾਸੇ ਅਸੀਂ Shambhu Border ਤੇ ਮੌਜੂਦ ਹਾਂ, ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੈਰਾ ਮਿਲਟਰੀ ਫੋਰਸ ਹਰਿਆਣਾ ਦੀ ਪੁਲਿਸ ਆ ਜਿਹੜੀ ਇਸ ਸਮੇਂ ਘੱਗਰ ਦਰਿਆ ਦੇ ਉੱਤੇ ਲਗਾ ਦਿੱਤੀ ਗਈ ਆ। ਉਹ ਤਸਵੀਰਾਂ ਬਰੀਕੀ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਫਰਵਰੀ ਦੇ ਮਹੀਨੇ ਦੇ ਵਿੱਚ ਵੀ ਇਹ ਹਾਲਾਤ ਬਣੇ ਸੀ। ਜਦੋਂ ਫਰਵਰੀ ਦੇ ਮਹੀਨੇ 'ਚ ਹਾਲਾਤ ਬਣੇ ਸੀ ਤਾਂ ਕਿਸਾਨਾਂ ਨੇ ਘੱਗਰ ਦਰਿਆ ਨੂੰ ਪਾਰ ਕਰਕੇ ਜਾਣ ਦਾ ਯਤਨ ਕੀਤਾ ਸੀ, ਤਾਂ ਉਸ ਸਮੇਂ ਵੀ ਫੋਰਸ ਲਗਾਈ ਸੀ। ਸਾਹਮਣੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸ ਆ ਜਿਹੜੀ ਦਰਿਆ ਤੋਂ ਥੱਲੇ ਲਗਾ ਦਿੱਤੀ ਗਈ ਆ, ਦਰਿਆ ਦੇ ਉੱਪਰ ਲਗਾ ਦਿੱਤੀ ਗਈ ਆ, ਜਾਣੀ ਕਿ ਪੁਲ ਤੋਂ ਨੀਚੇ। ਸਾਹਮਣੇ ਤਸਵੀਰਾਂ ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੈਰਾਮਿਲਟਰੀ ਫੋਰਸ ਆ ਜਿਹੜੀ ਹਰਿਆਣਾ ਪੁਲਿਸ ਆ ਉਹ ਲਗਾਈ ਗਈ ਆ। ਸਾਹਮਣੇ ਪੁਲ ਦੇ ਉੱਪਰ ਪੈਰਾ ਮਿਲਟਰੀ ਫੋਰਸ ਦੀ ਜਿਹੜੀ ਤੈਨਾਤੀ ਆ ਉਹ ਵਧਾ ਦਿੱਤੀ ਗਈ ਆ। ਹਰਿਆਣਾ ਪੁਲਿਸ ਦੇ ਜਵਾਨ ਨੇ, ਮੋਰਚੇ ਨਜ਼ਰ ਆ ਰਹੇ ਨੇ, ਪੱਥਰ ਦੇ ਬੈਰੀਕੇਡ ਨਜ਼ਰ ਆ ਰਹੇ ਨੇ। ਇੱਕ ਸ਼ੈੱਡ ਬਣਾਇਆ ਗਿਆ, ਉਸ ਸ਼ੈੱਡ ਦੇ ਵਿੱਚ 9 ਮਹੀਨੇ ਤੋਂ ਹਰਿਆਣਾ ਪੁਲਿਸ ਦਾ ਤੇ ਇਸ ਪੈਰਾਮਿਲਟਰੀ ਫੋਰਸ ਦਾ ਪੱਕਾ ਪਹਿਰਾ ਹੈ, ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ। ਹਰਿਆਣੇ ਵਾਲੇ ਪਾਸੇ ਤੋਂ ਧਾਰਾ 165 ਲਗਾਈ ਗਈ ਹੈ, ਕਿਸੇ ਵੀ ਵਿਅਕਤੀ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਤਾਂ ਥੱਲੇ ਜਿਹੜੇ ਮੁਲਾਜ਼ਮ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਜੇਕਰ ਕੋਈ ਇਸ ਪਾਣੀ ਦੇ ਜ਼ਰੀਏ ਇਸ ਘੱਗਰ ਨੂੰ ਪਾਰ ਕਰਕੇ ਹਰਿਆਣੇ ਵਾਲੇ ਪਾਸੇ ਜਾਣ ਦਾ ਯਤਨ ਕਰੇਗਾ ਤਾਂ ਉਸ ਨੂੰ ਮੌਕੇ ਤੇ ਹੀ ਫੜ ਲਿਆ ਜਾਵੇਗਾ, ਮੌਕੇ ਤੇ ਹੀ ਉਸ ਤੇ ਕਾਰਵਾਈ ਕੀਤੀ ਗਈ, ਜਾਂ ਫਿਰ ਅਥਰੂ ਗੈਸ ਵੀ ਜਿਹੜੇ ਇਸੇ ਤਰ੍ਹਾਂ ਜਿਹੜੇ ਪਿਛਲੇ ਫਰਵਰੀ ਦੇ ਮਹੀਨੇ, ਮਾਫ ਕਰਨਾ, ਫਰਵਰੀ ਦੇ ਮਹੀਨੇ ਦੇ ਵਿੱਚ ਇੱਥੋਂ ਚਲਾਏ ਗਏ ਸੀ। ਤਾਂ ਜਿਹੜੇ ਬੈਰੀਕੇਡ ਵੀ ਮਜ਼ਬੂਤ ਕਰ ਦਿੱਤੇ ਗਏ ਨੇ, ਲੋਹੇ ਦੀਆਂ ਤਾਰਾਂ ਲਗਾਈਆਂ ਗਈਆਂ ਨੇ, ਪਰਦੇ ਲਗਾਏ ਗਏ ਨੇ ਤਾਂ ਕਿ ਉਹ ਮੂਵਮੈਂਟ ਅੱਗੇ ਨੂੰ ਕੈਦ ਨਾ ਹੋਵੇ। ਪਰ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ, ਪਰ ਪੈਦਲ ਜਾਣ ਦੇ ਲਈ ਹਲੇ ਤੱਕ ਕੋਈ ਜਿਹੜਾ ਸੜਕ ਦੇ ਉੱਪਰ ਤੇ ਰਸਤਾ ਨਹੀਂ ਬਣਿਆ ਹੋਇਆ। ਤਾਂ ਇਸ ਕਰਕੇ ਕਿਸਾਨ ਹੁਣ ਅੱਗੇ ਕੀ ਕਰਦੇ ਨੇ ਕਿ ਅਥਰੂ ਗੈਸ ਦੇ ਗੋਲੇ ਚੱਲਣਗੇ, ਹਰਿਆਣਾ ਪੁਲਿਸ ਕਾਰਵਾਈ ਕਰਦੀ ਉਹਨਾਂ ਨੂੰ ਫੜ ਕੇ ਲੈ ਕੇ ਜਾਂਦੀ ਹੈ, ਤਾਂ ਉਹ ਤਾਂ ਅਗਲਾ ਰੂਪਰੇਖਾ ਜਿਹੜੀ ਉਹ ਤੈਅ ਕਰੇਗੀ, ਅਗਲਾ ਸਮਾਂ ਤੈਅ ਕਰੇਗਾ। ਪਰ ਕਿਸਾਨ ਸਾਫ਼ ਕਰ ਚੁੱਕੇ ਨੇ ਕਿ ਅਸੀਂ ਜਿਹੜੇ ਸਾਡਾ ਜਥਾ ਹੈ ਮਰਜੀਵੜਿਆਂ ਦਾ ਉਹ ਤਿਆਰ ਬਰ ਤਿਆਰ ਆ, ਤਾਂ ਉਹ ਅਸੀਂ ਅੱਗੇ ਜਾਵਾਂਗੇ। ਇਹ ਪੱਥਰ ਦਾ ਬੈਰੀਕੇਡ ਆ, ਇਹ ਸਾਹਮਣੇ ਲੋਹੇ ਦਾ ਬੈਰੀਕੇਡ ਰਾਤ ਤੋਂ ਰਾਤ ਲਗਾਇਆ ਗਿਆ, ਇਸ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ ਤਾਂ ਕਿ ਇਸ ਨੂੰ ਕਿਸਾਨ ਆ ਜਿਹੜੇ ਉਹ ਖਿੱਚ ਨਾ ਸਕਣ। ਸਾਹਮਣੇ ਪਰਦਾ ਲਗਾਇਆ ਗਿਆ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਿਆ, ਫਿਰ ਪੱਥਰ ਦੇ ਬੈਰੀਕੇਡ ਨੇ। ਸਾਹਮਣੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਉਹ ਤਸਵੀਰਾਂ ਵੀ ਤੁਹਾਨੂੰ ਕੱਲੀ ਕੱਲੀ ਤਸਵੀਰ Rozana Spokesman ਤੇ ਦਿਖਾ ਰਹੇ ਹਾਂ। ਤਾਂ ਹਾਲਾਤ ਕੀ ਬਣਦੇ ਨੇ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਅੱਜ ਦਾ ਦਿਨ ਬਹੁਤ ਹੀ ਖਾਸ ਰਹਿਣ ਵਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ, ਇਸੇ ਦਿਨ ਹੀ ਅੱਜ ਮਰਜੀਵੜਿਆਂ ਦਾ ਜਥਾ ਦਿੱਲੀ ਵੱਲ ਕੂਚ ਕਰੇਗਾ। ਸਭ ਤੋਂ ਵੱਡੀ ਤੇ ਅਹਿਮ ਮੰਗ ਐਮਐਸਪੀ ਤੇ ਕਾਨੂੰਨੀ ਗਰੰਟੀ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨਾ, ਤਮਾਮ ਇਹ ਕਿਸਾਨਾਂ ਦੀਆਂ ਮੰਗਾਂ ਨੇ। 10 ਮਹੀਨੇ ਕਰੀਬ ਹੋਣ ਵਾਲੇ ਨੇ, 33 ਤੋਂ ਵੱਧ ਜਿਹੜੇ ਕਿਸਾਨ ਨੇ ਆਪਣੀ ਜਾਨ ਆ ਜਿਹੜੀ ਉਹ ਕੁਰਬਾਨੀ ਆਪਣੀ ਕਿਸਾਨੀ ਦੇ ਲੇਖੇ ਲਾ ਚੁੱਕੇ ਨੇ। ਤਾਂ ਅਜਿਹੇ ਦੇ ਵਿੱਚ ਹੁਣ ਕਿਸਾਨ ਅੱਗੇ ਕਿਵੇਂ ਜਾਣਗੇ, ਇਹ ਸਵਾਲ ਉਸੇ ਤਰ੍ਹਾਂ ਬਰਕਰਾਰ ਹੈ। ਸਥਿਤੀ ਤਣਾਅਪੂਰਨ ਬਣਦੀ ਜਾ ਰਹੀ ਹੈ, ਫੋਰਸ ਵਧਾ ਦਿੱਤੀ ਗਈ ਆ, ਸੀਆਰਪੀਐਫ ਦੀਆਂ ਟੁਕੜੀਆਂ ਹਰਿਆਣੇ ਵਾਲੇ ਪਾਸੇ ਲਗਾ ਦਿੱਤੀਆਂ ਨੇ। ਉਹ ਪਲ ਪਲ ਦੀ ਤਸਵੀਰ ਤੁਹਾਨੂੰ ਹਰਿਆਣੇ ਵਾਲੇ ਪਾਸੇ ਵੀ ਅਸੀਂ ਲਗਾਤਾਰ ਦਿਖਾ ਰਹੇ ਹਾਂ। ਮੈਂ ਪੰਜਾਬ ਵਾਲੇ ਪਾਸੇ ਆ, ਜਿੱਧਰ ਕਿਸਾਨਾਂ ਦਾ ਮੋਰਚਾ, ਇੱਥੋਂ ਦੀ ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Shambhu Border. ਸਾਹਮਣੇ ਪੁਲ ਦੇ ਉੱਪਰ ਪੈਰਾ ਮਿਲਟਰੀ ਫੋਰਸ ਦੀ ਜਿਹੜੀ ਤੈਨਾਤੀ ਆ ਉਹ ਵਧਾ ਦਿੱਤੀ ਗਈ ਆ। ਹਰਿਆਣਾ ਪੁਲਿਸ ਦੇ ਜਵਾਨ ਨੇ ਹਰਿਆਣੇ ਵਾਲੇ ਪਾਸੇ ਤੋਂ ਧਾਰਾ 165 ਲਗਾਈ ਗਈ ਹੈ, ਕਿਸੇ ਵੀ ਵਿਅਕਤੀ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਪੱਥਰ ਦਾ ਬੈਰੀਕੇਡ ਆ, ਇਹ ਸਾਹਮਣੇ ਲੋਹੇ ਦਾ ਬੈਰੀਕੇਡ ਰਾਤ ਤੋਂ ਰਾਤ ਲਗਾਇਆ ਗਿਆ, ਇਸ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ, ਸਾਹਮਣੇ ਪਰਦਾ ਲਗਾਇਆ ਗਿਆ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਈ, ਫਿਰ ਪੱਥਰ ਦੇ ਬੈਰੀਕੇਡ ਨੇ। ਤਾਂ ਅੱਜ ਦਿੱਲੀ ਨੂੰ ਮਰਜੀਵੜਿਆਂ ਦਾ ਪਹਿਲਾ ਜਥਾ ਦਿੱਲੀ ਨੂੰ ਕੂਚ ਕਰੇਗਾ ਤਕਰੀਬਨ 1 ਵਜੇ ਦੇ ਕਰੀਬ। ਤਾਂ ਉਹ ਮਰਜੀਵੜੇ ਪਹਿਲਾਂ ਹੀ ਤਿਆਰ ਬਰ ਤਿਆਰ ਕੀਤੇ ਨੇ, ਉਹਨਾਂ ਤੋਂ ਫਾਰਮ ਭਰਾਇਆ ਗਿਆ ਕਿ ਜੇਕਰ ਉਹਨਾਂ ਦੀ ਜਾਨ ਨੂੰ ਨੁਕਸਾਨ ਹੁੰਦਾ ਉਹ ਖੁਦ ਜ਼ਿੰਮੇਵਾਰ ਹੋਣਗੇ, ਜੇਕਰ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ ਤਾਂ ਜੇਲ੍ਹ ਦੇ ਵਿੱਚ ਬੰਦ ਰਹਿਣ ਨੂੰ ਵੀ ਤਿਆਰ ਨੇ। ਅਜਿਹੀ ਸਥਿਤੀ ਦੇ ਵਿੱਚ ਤਾਂ ਦੂਜੇ ਪਾਸੇ ਅਸੀਂ Shambhu Border ਤੇ ਮੌਜੂਦ ਹਾਂ, ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੈਰਾ ਮਿਲਟਰੀ ਫੋਰਸ ਹਰਿਆਣਾ ਦੀ ਪੁਲਿਸ ਆ ਜਿਹੜੀ ਇਸ ਸਮੇਂ ਘੱਗਰ ਦਰਿਆ ਦੇ ਉੱਤੇ ਲਗਾ ਦਿੱਤੀ ਗਈ ਆ। ਉਹ ਤਸਵੀਰਾਂ ਬਰੀਕੀ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਫਰਵਰੀ ਦੇ ਮਹੀਨੇ ਦੇ ਵਿੱਚ ਵੀ ਇਹ ਹਾਲਾਤ ਬਣੇ ਸੀ। ਜਦੋਂ ਫਰਵਰੀ ਦੇ ਮਹੀਨੇ 'ਚ ਹਾਲਾਤ ਬਣੇ ਸੀ ਤਾਂ ਕਿਸਾਨਾਂ ਨੇ ਘੱਗਰ ਦਰਿਆ ਨੂੰ ਪਾਰ ਕਰਕੇ ਜਾਣ ਦਾ ਯਤਨ ਕੀਤਾ ਸੀ, ਤਾਂ ਉਸ ਸਮੇਂ ਵੀ ਫੋਰਸ ਲਗਾਈ ਸੀ। ਸਾਹਮਣੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸ ਆ ਜਿਹੜੀ ਦਰਿਆ ਤੋਂ ਥੱਲੇ ਲਗਾ ਦਿੱਤੀ ਗਈ ਆ, ਦਰਿਆ ਦੇ ਉੱਪਰ ਲਗਾ ਦਿੱਤੀ ਗਈ ਆ, ਜਾਣੀ ਕਿ ਪੁਲ ਤੋਂ ਨੀਚੇ। ਸਾਹਮਣੇ ਤਸਵੀਰਾਂ ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੈਰਾਮਿਲਟਰੀ ਫੋਰਸ ਆ ਜਿਹੜੀ ਹਰਿਆਣਾ ਪੁਲਿਸ ਆ ਉਹ ਲਗਾਈ ਗਈ ਆ। ਸਾਹਮਣੇ ਪੁਲ ਦੇ ਉੱਪਰ ਪੈਰਾ ਮਿਲਟਰੀ ਫੋਰਸ ਦੀ ਜਿਹੜੀ ਤੈਨਾਤੀ ਆ ਉਹ ਵਧਾ ਦਿੱਤੀ ਗਈ ਆ। ਹਰਿਆਣਾ ਪੁਲਿਸ ਦੇ ਜਵਾਨ ਨੇ, ਮੋਰਚੇ ਨਜ਼ਰ ਆ ਰਹੇ ਨੇ, ਪੱਥਰ ਦੇ ਬੈਰੀਕੇਡ ਨਜ਼ਰ ਆ ਰਹੇ ਨੇ। ਇੱਕ ਸ਼ੈੱਡ ਬਣਾਇਆ ਗਿਆ, ਉਸ ਸ਼ੈੱਡ ਦੇ ਵਿੱਚ 9 ਮਹੀਨੇ ਤੋਂ ਹਰਿਆਣਾ ਪੁਲਿਸ ਦਾ ਤੇ ਇਸ ਪੈਰਾਮਿਲਟਰੀ ਫੋਰਸ ਦਾ ਪੱਕਾ ਪਹਿਰਾ ਹੈ, ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ। ਹਰਿਆਣੇ ਵਾਲੇ ਪਾਸੇ ਤੋਂ ਧਾਰਾ 165 ਲਗਾਈ ਗਈ ਹੈ, ਕਿਸੇ ਵੀ ਵਿਅਕਤੀ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਤਾਂ ਥੱਲੇ ਜਿਹੜੇ ਮੁਲਾਜ਼ਮ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਜੇਕਰ ਕੋਈ ਇਸ ਪਾਣੀ ਦੇ ਜ਼ਰੀਏ ਇਸ ਘੱਗਰ ਨੂੰ ਪਾਰ ਕਰਕੇ ਹਰਿਆਣੇ ਵਾਲੇ ਪਾਸੇ ਜਾਣ ਦਾ ਯਤਨ ਕਰੇਗਾ ਤਾਂ ਉਸ ਨੂੰ ਮੌਕੇ ਤੇ ਹੀ ਫੜ ਲਿਆ ਜਾਵੇਗਾ, ਮੌਕੇ ਤੇ ਹੀ ਉਸ ਤੇ ਕਾਰਵਾਈ ਕੀਤੀ ਗਈ, ਜਾਂ ਫਿਰ ਅਥਰੂ ਗੈਸ ਵੀ ਜਿਹੜੇ ਇਸੇ ਤਰ੍ਹਾਂ ਜਿਹੜੇ ਪਿਛਲੇ ਫਰਵਰੀ ਦੇ ਮਹੀਨੇ, ਮਾਫ ਕਰਨਾ, ਫਰਵਰੀ ਦੇ ਮਹੀਨੇ ਦੇ ਵਿੱਚ ਇੱਥੋਂ ਚਲਾਏ ਗਏ ਸੀ। ਤਾਂ ਜਿਹੜੇ ਬੈਰੀਕੇਡ ਵੀ ਮਜ਼ਬੂਤ ਕਰ ਦਿੱਤੇ ਗਏ ਨੇ, ਲੋਹੇ ਦੀਆਂ ਤਾਰਾਂ ਲਗਾਈਆਂ ਗਈਆਂ ਨੇ, ਪਰਦੇ ਲਗਾਏ ਗਏ ਨੇ ਤਾਂ ਕਿ ਉਹ ਮੂਵਮੈਂਟ ਅੱਗੇ ਨੂੰ ਕੈਦ ਨਾ ਹੋਵੇ। ਪਰ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ, ਪਰ ਪੈਦਲ ਜਾਣ ਦੇ ਲਈ ਹਲੇ ਤੱਕ ਕੋਈ ਜਿਹੜਾ ਸੜਕ ਦੇ ਉੱਪਰ ਤੇ ਰਸਤਾ ਨਹੀਂ ਬਣਿਆ ਹੋਇਆ। ਤਾਂ ਇਸ ਕਰਕੇ ਕਿਸਾਨ ਹੁਣ ਅੱਗੇ ਕੀ ਕਰਦੇ ਨੇ ਕਿ ਅਥਰੂ ਗੈਸ ਦੇ ਗੋਲੇ ਚੱਲਣਗੇ, ਹਰਿਆਣਾ ਪੁਲਿਸ ਕਾਰਵਾਈ ਕਰਦੀ ਉਹਨਾਂ ਨੂੰ ਫੜ ਕੇ ਲੈ ਕੇ ਜਾਂਦੀ ਹੈ। ਤਾਂ ਉਹ ਤਾਂ ਅਗਲਾ ਰੂਪਰੇਖਾ ਜਿਹੜੀ ਉਹ ਤੈਅ ਕਰੇਗੀ, ਅਗਲਾ ਸਮਾਂ ਤੈਅ ਕਰੇਗਾ। ਪਰ ਕਿਸਾਨ ਸਾਫ਼ ਕਰ ਚੁੱਕੇ ਨੇ ਕਿ ਅਸੀਂ ਜਿਹੜੇ ਸਾਡਾ ਜਥਾ ਹੈ ਮਰਜੀਵੜਿਆਂ ਦਾ, ਉਹ ਤਿਆਰ ਬਰ ਤਿਆਰ ਆ, ਤਾਂ ਉਹ ਅਸੀਂ ਅੱਗੇ ਜਾਵਾਂਗੇ। ਇਹ ਪੱਥਰ ਦਾ ਬੈਰੀਕੇਡ ਆ, ਇਹ ਸਾਹਮਣੇ ਲੋਹੇ ਦਾ ਬੈਰੀਕੇਡ ਰਾਤ ਤੋਂ ਰਾਤ ਲਗਾਇਆ ਗਿਆ। ਇਸ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ ਤਾਂ ਕਿ ਇਸ ਨੂੰ ਕਿਸਾਨ ਆ ਜਿਹੜੇ ਉਹ ਖਿੱਚ ਨਾ ਸਕਣ। ਸਾਹਮਣੇ ਪਰਦਾ ਲਗਾਇਆ ਗਿਆ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਿਆ, ਫਿਰ ਪੱਥਰ ਦੇ ਬੈਰੀਕੇਡ ਨੇ। ਸਾਹਮਣੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਉਹ ਤਸਵੀਰਾਂ ਵੀ ਤੁਹਾਨੂੰ ਕੱਲੀ ਕੱਲੀ ਤਸਵੀਰ Rozana Spokesman ਤੇ ਦਿਖਾ ਰਹੇ ਹਾਂ। ਤਾਂ ਹਾਲਾਤ ਕੀ ਬਣਦੇ ਨੇ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਅੱਜ ਦਾ ਦਿਨ ਬਹੁਤ ਹੀ ਖਾਸ ਰਹਿਣ ਵਾਲਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ। ਇਸੇ ਦਿਨ ਹੀ ਅੱਜ ਮਰਜੀਵੜਿਆਂ ਦਾ ਜਥਾ ਦਿੱਲੀ ਵੱਲ ਕੂਚ ਕਰੇਗਾ। ਸਭ ਤੋਂ ਵੱਡੀ ਤੇ ਅਹਿਮ ਮੰਗ ਐਮਐਸਪੀ ਤੇ ਕਾਨੂੰਨੀ ਗਰੰਟੀ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨਾ, ਤਮਾਮ ਇਹ ਕਿਸਾਨਾਂ ਦੀਆਂ ਮੰਗਾਂ ਨੇ। 10 ਮਹੀਨੇ ਕਰੀਬ ਹੋਣ ਵਾਲੇ ਨੇ, 33 ਤੋਂ ਵੱਧ ਜਿਹੜੇ ਕਿਸਾਨ ਨੇ ਆਪਣੀ ਜਾਨ ਆ ਜਿਹੜੀ ਉਹ ਕੁਰਬਾਨੀ ਆਪਣੀ ਕਿਸਾਨੀ ਦੇ ਲੇਖੇ ਲਾ ਚੁੱਕੇ ਨੇ। ਤਾਂ ਅਜਿਹੇ ਦੇ ਵਿੱਚ ਹੁਣ ਕਿਸਾਨ ਅੱਗੇ ਕਿਵੇਂ ਜਾਣਗੇ, ਇਹ ਸਵਾਲ ਉਸੇ ਤਰ੍ਹਾਂ ਬਰਕਰਾਰ ਹੈ। ਸਥਿਤੀ ਤਣਾਅਪੂਰਨ ਬਣਦੀ ਜਾ ਰਹੀ ਹੈ, ਫੋਰਸ ਵਧਾ ਦਿੱਤੀ ਗਈ ਆ, ਸੀਆਰਪੀਐਫ ਦੀਆਂ ਟੁਕੜੀਆਂ ਹਰਿਆਣੇ ਵਾਲੇ ਪਾਸੇ ਲਗਾ ਦਿੱਤੀਆਂ ਨੇ। ਉਹ ਪਲ ਪਲ ਦੀ ਤਸਵੀਰ ਤੁਹਾਨੂੰ ਹਰਿਆਣੇ ਵਾਲੇ ਪਾਸੇ ਵੀ ਅਸੀਂ ਲਗਾਤਾਰ ਦਿਖਾ ਰਹੇ ਹਾਂ। ਮੈਂ ਪੰਜਾਬ ਵਾਲੇ ਪਾਸੇ ਆ, ਜਿੱਧਰ ਕਿਸਾਨਾਂ ਦਾ ਮੋਰਚਾ, ਇੱਥੋਂ ਦੀ ਕੱਲੀ ਕੱਲੀ ਤਸਵੀਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, Shambhu Border. ਜਾਂ ਸਾਹਮਣੇ ਪੁਲ ਦੇ ਉੱਪਰ ਪੈਰਾ ਮਿਲਟਰੀ ਫੋਰਸ ਦੀ ਜਿਹੜੀ ਤੈਨਾਤੀ ਆ ਉਹ ਵਧਾ ਦਿੱਤੀ ਗਈ ਆ। ਹਰਿਆਣਾ ਪੁਲਿਸ ਦੇ ਜਵਾਨ ਨੇ ਹਰਿਆਣੇ ਵਾਲੇ ਪਾਸੇ ਤੋਂ ਧਾਰਾ 165 ਲਗਾਈ ਗਈ ਹੈ, ਕਿਸੇ ਵੀ ਵਿਅਕਤੀ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਇਹ ਪੱਥਰ ਦਾ ਬੈਰੀਕੇਡ ਆ, ਇਹ ਸਾਹਮਣੇ ਲੋਹੇ ਦਾ ਬੈਰੀਕੇਡ ਰਾਤ ਤੋਂ ਰਾਤ ਲਗਾਇਆ ਗਿਆ, ਇਸ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ, ਸਾਹਮਣੇ ਪਰਦਾ ਲਗਾਇਆ ਗਿਆ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਈ, ਫਿਰ ਪੱਥਰ ਦੇ ਬੈਰੀਕੇਡ ਨੇ। ਤਾਂ ਅੱਜ ਦਿੱਲੀ ਨੂੰ ਮਰਜੀਵੜਿਆਂ ਦਾ ਪਹਿਲਾ ਜਥਾ ਦਿੱਲੀ ਨੂੰ ਕੂਚ ਕਰੇਗਾ ਤਕਰੀਬਨ 1 ਵਜੇ ਦੇ ਕਰੀਬ। ਤਾਂ ਉਹ ਮਰਜੀਵੜੇ ਪਹਿਲਾਂ ਹੀ ਤਿਆਰ ਬਰ ਤਿਆਰ ਕੀਤੇ ਨੇ, ਉਹਨਾਂ ਤੋਂ ਫਾਰਮ ਭਰਾਇਆ ਗਿਆ ਕਿ ਜੇਕਰ ਉਹਨਾਂ ਦੀ ਜਾਨ ਨੂੰ ਨੁਕਸਾਨ ਹੁੰਦਾ ਉਹ ਖੁਦ ਜ਼ਿੰਮੇਵਾਰ ਹੋਣਗੇ, ਜੇਕਰ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਲਿਜਾਇਆ ਜਾਂਦਾ ਤਾਂ ਜੇਲ੍ਹ ਦੇ ਵਿੱਚ ਬੰਦ ਰਹਿਣ ਨੂੰ ਵੀ ਤਿਆਰ ਨੇ। ਅਜਿਹੀ ਸਥਿਤੀ ਦੇ ਵਿੱਚ ਤਾਂ ਦੂਜੇ ਪਾਸੇ ਅਸੀਂ Shambhu Border ਤੇ ਮੌਜੂਦ ਹਾਂ, ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੈਰਾ ਮਿਲਟਰੀ ਫੋਰਸ ਹਰਿਆਣਾ ਦੀ ਪੁਲਿਸ ਆ ਜਿਹੜੀ ਇਸ ਸਮੇਂ ਘੱਗਰ ਦਰਿਆ ਦੇ ਉੱਤੇ ਲਗਾ ਦਿੱਤੀ ਗਈ ਆ। ਉਹ ਤਸਵੀਰਾਂ ਬਰੀਕੀ ਦੇ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਫਰਵਰੀ ਦੇ ਮਹੀਨੇ ਦੇ ਵਿੱਚ ਵੀ ਇਹ ਹਾਲਾਤ ਬਣੇ ਸੀ। ਜਦੋਂ ਫਰਵਰੀ ਦੇ ਮਹੀਨੇ 'ਚ ਹਾਲਾਤ ਬਣੇ ਸੀ ਤਾਂ ਕਿਸਾਨਾਂ ਨੇ ਘੱਗਰ ਦਰਿਆ ਨੂੰ ਪਾਰ ਕਰਕੇ ਜਾਣ ਦਾ ਯਤਨ ਕੀਤਾ ਸੀ, ਤਾਂ ਉਸ ਸਮੇਂ ਵੀ ਫੋਰਸ ਲਗਾਈ ਸੀ। ਸਾਹਮਣੇ ਵੀ ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸ ਆ ਜਿਹੜੀ ਦਰਿਆ ਤੋਂ ਥੱਲੇ ਲਗਾ ਦਿੱਤੀ ਗਈ ਆ, ਦਰਿਆ ਦੇ ਉੱਪਰ ਲਗਾ ਦਿੱਤੀ ਗਈ ਆ, ਜਾਣੀ ਕਿ ਪੁਲ ਤੋਂ ਨੀਚੇ। ਸਾਹਮਣੇ ਤਸਵੀਰਾਂ ਜ਼ੂਮ ਕਰਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੈਰਾਮਿਲਟਰੀ ਫੋਰਸ ਆ ਜਿਹੜੀ ਹਰਿਆਣਾ ਪੁਲਿਸ ਆ ਉਹ ਲਗਾਈ ਗਈ ਆ। ਸਾਹਮਣੇ ਪੁਲ ਦੇ ਉੱਪਰ ਪੈਰਾ ਮਿਲਟਰੀ ਫੋਰਸ ਦੀ ਜਿਹੜੀ ਤੈਨਾਤੀ ਆ ਉਹ ਵਧਾ ਦਿੱਤੀ ਗਈ ਆ। ਹਰਿਆਣਾ ਪੁਲਿਸ ਦੇ ਜਵਾਨ ਨੇ, ਮੋਰਚੇ ਨਜ਼ਰ ਆ ਰਹੇ ਨੇ, ਪੱਥਰ ਦੇ ਬੈਰੀਕੇਡ ਨਜ਼ਰ ਆ ਰਹੇ ਨੇ। ਇੱਕ ਸ਼ੈੱਡ ਬਣਾਇਆ ਗਿਆ, ਉਸ ਸ਼ੈੱਡ ਦੇ ਵਿੱਚ 9 ਮਹੀਨੇ ਤੋਂ ਹਰਿਆਣਾ ਪੁਲਿਸ ਦਾ ਤੇ ਇਸ ਪੈਰਾਮਿਲਟਰੀ ਫੋਰਸ ਦਾ ਪੱਕਾ ਪਹਿਰਾ ਹੈ, ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ। ਹਰਿਆਣੇ ਵਾਲੇ ਪਾਸੇ ਤੋਂ ਧਾਰਾ 165 ਲਗਾਈ ਗਈ ਹੈ, ਕਿਸੇ ਵੀ ਵਿਅਕਤੀ ਨੂੰ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਤਾਂ ਥੱਲੇ ਜਿਹੜੇ ਮੁਲਾਜ਼ਮ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਜੇਕਰ ਕੋਈ ਇਸ ਪਾਣੀ ਦੇ ਜ਼ਰੀਏ ਇਸ ਘੱਗਰ ਨੂੰ ਪਾਰ ਕਰਕੇ ਹਰਿਆਣੇ ਵਾਲੇ ਪਾਸੇ ਜਾਣ ਦਾ ਯਤਨ ਕਰੇਗਾ ਤਾਂ ਉਸ ਨੂੰ ਮੌਕੇ ਤੇ ਹੀ ਫੜ ਲਿਆ ਜਾਵੇਗਾ, ਮੌਕੇ ਤੇ ਹੀ ਉਸ ਤੇ ਕਾਰਵਾਈ ਕੀਤੀ ਗਈ, ਜਾਂ ਫਿਰ ਅੱਥਰੂ ਗੈਸ ਵੀ ਜਿਹੜੇ ਇਸੇ ਤਰ੍ਹਾਂ ਜਿਹੜੇ ਪਿਛਲੇ ਫਰਵਰੀ ਦੇ ਮਹੀਨੇ, ਮਾਫ ਕਰਨਾ, ਫਰਵਰੀ ਦੇ ਮਹੀਨੇ ਦੇ ਵਿੱਚ ਇੱਥੋਂ ਚਲਾਏ ਗਏ ਸੀ। ਤਾਂ ਜਿਹੜੇ ਬੈਰੀਕੇਡ ਵੀ ਮਜ਼ਬੂਤ ਕਰ ਦਿੱਤੇ ਗਏ ਨੇ, ਲੋਹੇ ਦੀਆਂ ਤਾਰਾਂ ਲਗਾਈਆਂ ਗਈਆਂ ਨੇ, ਪਰਦੇ ਲਗਾਏ ਗਏ ਨੇ ਤਾਂ ਕਿ ਉਹ ਮੂਵਮੈਂਟ ਅੱਗੇ ਨੂੰ ਕੈਦ ਨਾ ਹੋਵੇ। ਪਰ ਕਿਸਾਨ ਪੈਦਲ ਜਾਣਾ ਚਾਹੁੰਦੇ ਨੇ, ਪਰ ਪੈਦਲ ਜਾਣ ਦੇ ਲਈ ਹਲੇ ਤੱਕ ਕੋਈ ਜਿਹੜਾ ਸੜਕ ਦੇ ਉੱਪਰ ਤੇ ਰਸਤਾ ਨਹੀਂ ਬਣਿਆ ਹੋਇਆ। ਤਾਂ ਇਸ ਕਰਕੇ ਕਿਸਾਨ ਹੁਣ ਅੱਗੇ ਕੀ ਕਰਦੇ ਨੇ, ਕਿ ਅੱਥਰੂ ਗੈਸ ਦੇ ਗੋਲੇ ਚੱਲਣਗੇ, ਹਰਿਆਣਾ ਪੁਲਿਸ ਕਾਰਵਾਈ ਕਰਦੀ ਹੈ, ਉਹਨਾਂ ਨੂੰ ਫੜ ਕੇ ਲੈ ਕੇ ਜਾਂਦੀ ਹੈ, ਤਾਂ ਉਹ ਤਾਂ ਅਗਲਾ ਰੂਪਰੇਖਾ ਜਿਹੜੀ ਉਹ ਤੈਅ ਕਰੇਗੀ, ਅਗਲਾ ਸਮਾਂ ਤੈਅ ਕਰੇਗਾ। ਪਰ ਕਿਸਾਨ ਸਾਫ਼ ਕਰ ਚੁੱਕੇ ਨੇ ਕਿ ਅਸੀਂ ਜਿਹੜੇ ਸਾਡਾ ਜਥਾ ਹੈ ਮਰਜੀਵੜਿਆਂ ਦਾ, ਉਹ ਤਿਆਰ ਬਰ ਤਿਆਰ ਆ, ਤਾਂ ਉਹ ਅਸੀਂ ਅੱਗੇ ਜਾਵਾਂਗੇ। ਇਹ ਪੱਥਰ ਦਾ ਬੈਰੀਕੇਡ ਆ, ਇਹ ਸਾਹਮਣੇ ਲੋਹੇ ਦਾ ਬੈਰੀਕੇਡ ਰਾਤ ਤੋਂ ਰਾਤ ਲਗਾਇਆ ਗਿਆ, ਇਸ ਨੂੰ ਸੰਗਲਾਂ ਦੇ ਨਾਲ ਬੰਨ੍ਹਿਆ ਗਿਆ ਤਾਂ ਕਿ ਇਸ ਨੂੰ ਕਿਸਾਨ ਆ ਜਿਹੜੇ ਉਹ ਖਿੱਚ ਨਾ ਸਕਣ। ਸਾਹਮਣੇ ਪਰਦਾ ਲਗਾਇਆ ਗਿਆ, ਉਸ ਤੋਂ ਬਾਅਦ ਕੰਡਿਆਲੀ ਤਾਰ ਲਗਾਈ ਗਿਆ, ਫਿਰ ਪੱਥਰ ਦੇ ਬੈਰੀਕੇਡ ਨੇ। ਸਾਹਮਣੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਜਿਹੜੇ ਉਹ ਨਜ਼ਰ ਆ ਰਹੇ ਨੇ। ਉਹ ਤਸਵੀਰਾਂ ਵੀ ਤੁਹਾਨੂੰ ਕੱਲੀ ਕੱਲੀ ਤਸਵੀਰ Rozana Spokesman ਤੇ ਦਿਖਾ ਰਹੇ ਹਾਂ। ਤਾਂ ਹਾਲਾਤ ਕੀ ਬਣਦੇ ਨੇ, ਇਸ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਅੱਜ ਦਾ ਦਿਨ ਬਹੁਤ ਹੀ ਖਾਸ ਰਹਿਣ ਵਾਲਾ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ। ਇਸੇ ਦਿਨ ਹੀ ਅੱਜ ਮਰਜੀਵੜਿਆਂ ਦਾ ਜਥਾ ਦਿੱਲੀ ਵੱਲ ਕੂਚ ਕਰੇਗਾ। ਸਭ ਤੋਂ ਵੱਡੀ ਤੇ ਅਹਿਮ ਮੰਗ ਐਮਐਸਪੀ ਤੇ ਕਾਨੂੰਨੀ ਗਰੰਟੀ ਤੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨਾ, ਕਿਸਾਨ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨਾ, ਤਮਾਮ ਇਹ ਕਿਸਾਨਾਂ ਦੀਆਂ ਮੰਗਾਂ ਨੇ। 10 ਮਹੀਨੇ ਕਰੀਬ ਹੋਣ ਵਾਲੇ ਨੇ, 33 ਤੋਂ ਵੱਧ ਜਿਹੜੇ ਕਿਸਾਨ ਨੇ ਆਪਣੀ ਜਾਨ ਆ ਜਿਹੜੀ ਉਹ ਕੁਰਬਾਨੀ ਆਪਣੀ ਕਿਸਾਨੀ ਦੇ ਲੇਖੇ ਲਾ ਚੁੱਕੇ ਨੇ। ਤਾਂ ਅਜਿਹੇ ਦੇ ਵਿੱਚ ਹੁਣ ਕਿਸਾਨ ਅੱਗੇ ਕਿਵੇਂ ਜਾਣਗੇ, ਇਹ ਸਵਾਲ ਉਸੇ ਤਰ੍ਹਾਂ ਬਰਕਰਾਰ ਹੈ। ਸਥਿਤੀ ਤਣਾਅਪੂਰਨ ਬਣਦੀ ਜਾ ਰਹੀ ਹੈ, ਫੋਰਸ ਵਧਾ ਦਿੱਤੀ ਗਈ ਆ, ਸੀਆਰਪੀਐਫ ਦੀਆਂ ਟੁਕੜੀਆਂ ਹਰਿਆਣੇ ਵਾਲੇ ਪਾਸੇ ਲਗਾ ਦਿੱਤੀਆਂ ਨੇ। ਉਹ ਪਲ ਪਲ ਦੀ ਤਸਵੀਰ ਤੁਹਾਨੂੰ ਹਰਿਆਣੇ ਵਾਲੇ ਪਾਸੇ।